ਸੰਘੇੜਾ ਨਗਰ ਦੀ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ ਇੱਥੇ ਪਹੁੰਚੇ ਹੋਏ ਸਤਿਕਾਰਯੋਗ ਬਜ਼ੁਰਗ, ਨੌਜਵਾਨ ਵੀਰ, ਮਾਵਾਂ, ਭੈਣਾਂ, ਛੋਟੇ ਬੱਚੇ, ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ ਬਰਨਾਲਾ ਇਲਾਕੇ ਦੇ, ਸਟੇਜ ਦੇ ਉੱਤੇ ਸੁਸ਼ੋਭਿਤ ਸੰਗਰੂਰ ਤੋਂ ਮੈਂਬਰ ਪਾਰਲੀਮੈਂਟ ਤੁਹਾਡੇ ਆਪਣੇ ਗੁਰਮੀਤ ਸਿੰਘ ਮੀਤ ਹੇਅਰ ਜੀ, ਸਾਡੀ ਪਾਰਟੀ ਦੇ ਨੌਜਵਾਨ ਵਲੰਟੀਅਰ ਉਮੀਦਵਾਰ ਹਰਿੰਦਰ ਧਾਲੀਵਾਲ ਸਾਹਿਬ, ਪਟਿਆਲੇ ਤੋਂ ਜਿਨ੍ਹਾਂ ਨੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਹਰਾਇਆ, ਕੋਹਲੀ ਸਾਹਿਬ ਬੈਠੇ ਆ, ਸਾਡੇ ਮੰਤਰੀ ਸਾਹਿਬਾਨ ਬੈਠੇ ਆ, ਮਹਿਲ ਕਲਾਂ ਤੋਂ ਐਮਐਲਏ ਸਾਹਿਬਾਨ ਬੈਠੇ ਆ, ਸਿੱਧੂ ਸਾਹਿਬ ਬੈਠੇ ਆ, ਬਾਘੇ ਪੁਰਾਣੇ ਤੋਂ ਐਮਐਲਏ ਬੈਠੇ ਆ, ਸਾਡੇ ਆਪਣੇ ਬਰਨਾਲੇ ਦੇ ਜਿਹੜੇ ਕੌਂਸਲਰ ਤੇ ਆੜ੍ਹਤੀ ਐਸੋਸੀਏਸ਼ਨ ਉਹਨਾਂ ਤੀਰਥ ਸਾਹਿਬ ਉਹ ਬੈਠੇ ਆ। ਬਾਕੀ ਸਭ ਤੋਂ ਵੱਧ ਧੰਨਵਾਦ ਮੈਂ ਤੁਹਾਡਾ ਕਰਦਾ। ਠੰਡ ਹੈ, ਮੌਸਮ ਖਰਾਬ ਹੈ, ਮੈਂ ਲੇਟ ਹਾਂ ਕਿਉਂਕਿ ਅੱਜ ਉਪ ਰਾਸ਼ਟਰਪਤੀ ਜੀ, ਭਾਰਤ ਦੇ ਉਪ ਰਾਸ਼ਟਰਪਤੀ ਜੀ ਨੇ ਉੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਆਉਣਾ ਸੀ, ਕੋਈ ਇੰਟਰਨੈਸ਼ਨਲ ਕਾਨਫਰੰਸ ਦਾ ਉਦਘਾਟਨ ਕਰਨਾ ਸੀ, ਲੇਟ ਹੋ ਗਿਆ ਮੈਂ, ਉਹਦੇ ਲਈ ਮਾਫੀ ਚਾਹੁੰਦਾ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੈਂ ਕੋਈ ਬਹੁਤਾ ਲੰਬਾ ਚੌੜਾ ਭਾਸ਼ਣ ਨਹੀਂ ਦੇਣਾ, ਮੀਤ ਨੇ ਦੱਸ ਹੀ ਦਿੱਤਾ ਹੈ। ਆਪਾਂ ਆਏ ਹਾਂ ਕੰਮ ਕਰਨ ਇਸ ਸੱਥ 'ਚ, ਮੈਂ ਪਹਿਲਾਂ ਵੀ ਆਇਆ 14 ਵੇਲੇ ਦਾ, ਆਹ 14 ਵਾਲੇ ਭਮੱਕੜ ਬੈਠੇ ਆ, ਮੂਹਰੇ ਮੋਟਰਸਾਈਕਲ ਲੱਗਿਆ ਹੁੰਦਾ ਸੀ। ਰਾਤ ਨੂੰ ਵੀ ਆਇਆ, ਇੱਕ ਦਿਨ ਲੇਟ ਹੋ ਗਏ ਸੀ, ਸ਼ਾਮ ਨੂੰ ਵੀ ਆਇਆ। ਇੱਕ ਦਿਨ ਬੱਸਾਂ ਇੱਧਰ ਦੀ ਕੱਢੀ ਜਾਂਦੇ ਸੀ, ਉਦੋਂ ਆਹ ਬਣਦਾ ਸੀ ਸੜਕ ਦੀ, ਉੱਥੇ ਗਲੀ 'ਚ ਉੱਥੇ ਵੀ ਆਇਆ। ਸੋ ਮੈਨੂੰ ਪਿੰਡਾਂ ਦੀਆਂ ਗਲੀਆਂ ਦਾ, ਪਿੰਡਾਂ ਦੇ ਨਕਸ਼ਿਆਂ ਦਾ ਪਤਾ ਹੈ, ਇਸੇ ਕਰਕੇ ਕੰਮ ਹੋ ਰਹੇ ਨੇ, ਕਿਉਂਕਿ ਜੇ ਡਾਕਟਰ ਨੂੰ ਇਹੀ ਨਾ ਪਤਾ ਹੋਵੇ ਕਿ ਬਿਮਾਰੀ ਕੀ ਹੈ, ਫਿਰ ਦਵਾਈ ਕੀ ਦੇਊਗਾ ਉਹ। ਤੇ ਮੈਂ ਪਿੰਡਾਂ ਚੋਂ ਨਿਕਲਿਆ ਹੋਇਆ, ਆਪਾਂ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ। ਆ ਰਿਸ਼ਤੇਦਾਰੀਆਂ ਨੇ ਆਪਣੀਆਂ ਆਲੇ ਦੁਆਲੇ ਪਿੰਡਾਂ 'ਚ, ਇੱਕੋ ਜਿਹੇ ਦੁੱਖ ਨੇ। ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ, ਜਿਹੜੀਆਂ ਦਿੱਕਤਾਂ ਸੇਖੇ ਝਲੂਰ ਨੇ ਉਹੀ ਸਤੌਜ ਕਨੀ ਨੇ, ਤੋਲਾ ਵਾਲ ਕਨੀ ਨੇ। ਅਸੀਂ ਕਿਹੜਾ ਕੈਲੀਫੋਰਨੀਆ 'ਚ ਰਹਿੰਦੇ ਹਾਂ, ਇੰਨਾ ਹੀ ਧੂੰਆਂ ਉੱਧਰ ਹੈ। ਅੱਜ ਰਾਸ਼ਟਰਪਤੀ ਦਾ ਜਹਾਜ਼ ਉਤਰੇ ਹੀ ਨਹੀਂ, ਐਂ ਚਲੇ ਗਏ। ਮੈਂ ਕਿਹਾ ਆ ਜਾਓ ਚੱਲ ਬਾਜੂ ਦੇਖਣ, ਸਾਡੇ ਤੇ ਉਹ ਲਾਈ ਜਾਂਦੇ ਰਹਿੰਦੇ ਹੋ।
ਸਾਡਾ ਕੀ ਕਸੂਰ ਹੈ ਇਹ 'ਚ? ਪਾਕਿਸਤਾਨ ਵਾਲੇ ਉਹ ਪਾਕਿਸਤਾਨ ਦੀ, ਜਿਹੜਾ ਪਾਕਿਸਤਾਨ 'ਚ ਪੰਜਾਬ ਹੈ, ਉਹਦੀ ਮੁੱਖ ਮੰਤਰੀ ਹੈ ਮਰੀਅਮ, ਉਹ ਕਹਿੰਦੀ ਮੈਂ ਭਗਵੰਤ ਮਾਨ ਨੂੰ ਚਿੱਠੀ ਲਿਖੂੰਗੀ ਵੀ ਤੁਹਾਡਾ ਧੂੰਆਂ ਇੱਧਰ ਲਾਹੌਰ ਨੂੰ ਆਉਂਦਾ। ਮੈਂ ਕਿਹਾ ਇਹ ਕਹਿੰਦੇ ਦਿੱਲੀ ਨੂੰ ਆਉਂਦਾ, ਸਾਡੇ ਵਾਲਾ ਧੂੰਆਂ ਘੁੰਮੀ ਜਾਂਦਾ, ਸਾਡੇ ਤੇ ਲਾਈ ਜਾਂਦੇ ਹੋ ਸਾਰਾ। ਯੂਪੀ ਦਾ ਵੀ ਹੈ, ਹਰਿਆਣੇ ਦਾ ਵੀ ਹੈ, ਰਾਜਸਥਾਨ ਦਾ, ਮੱਧ ਪ੍ਰਦੇਸ਼ ਦਾ, ਸਾਰੇ ਦੇਸ਼ ਦੀ ਸਮੱਸਿਆ ਬਹਿ ਕੇ ਹੱਲ ਕਰੋ। ਸਾਡੇ ਤੇ ਆ ਜਾਂਦੇ, ਜਿਹੜਾ ਆਉਂਦਾ ਸਾਡੇ ਤੇ ਆ ਜਾਂਦਾ। ਸੋ ਵੀਰੋ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਹੈ, ਇਸ ਕਰਕੇ ਮੈਂ ਉਹਨਾਂ ਮੂਹਰੇ ਸਮੱਸਿਆ ਦੱਸ ਸਕਦਾ। ਮੈਂ ਕਿਹਾ ਜੀ ਫਸਲਾਂ, ਕਹਿੰਦੇ ਪਰਾਲੀ ਕਾ ਕਿਆ ਹੱਲ ਹੈ? ਮੈਂ ਕੋਈ ਹੱਲ ਨਹੀਂ, ਜਾਂ ਤਾਂ ਪੈਸੇ ਦੇ ਦਿਓ, ਪੈਸੇ ਦੇ ਦਿਓ ਵੀ 2000 ਰੁਪਇਆ ਕਿੱਲਾ ਅਸੀਂ ਪਰਾਲੀ, ਚਲੋ ਐਂ ਕਰਦਾ 500-700 ਰੁਪਇਆ ਸਰਕਾਰ ਵੱਲੋਂ ਮੈਂ ਪਾ ਦੂੰਗਾ, 1500 ਸੈਂਟਰ ਦੇ ਦੇ, 2000 ਰੁਪਇਆ ਕਿੱਲਾ ਤੁਸੀਂ ਜਾਂ ਤਾਂ ਪੈਸੇ ਦੇ ਦਿਓ, ਭਾਵੇਂ ਖੂਹ 'ਚ ਸਿੱਟੀਏ ਭਾਵੇਂ ਮਿੱਟੀ 'ਚ ਦੱਬੀਏ, ਨਹੀਂ ਫੂਕਦੇ। ਕਹਿੰਦੇ ਨਹੀਂ ਪੈਸੇ ਤਾਂ ਹੈ ਨਹੀਂ। ਫਿਰ ਮੈਂ ਕੀ ਕਰੀਏ ਜੀ? ਫਿਰ ਕਹਿੰਦੇ ਕਿਉਂ ਆਗ ਜਲਤੀ ਹੈ? ਮੈਂ ਕਿਹਾ ਜੀ ਸਭ ਤੋਂ ਵੱਡਾ ਕਾਰਨ ਹੈ 10 ਦਿਨ ਨੇ ਵਿੱਚ, ਪਹਿਲੀ ਫਸਲ ਖਤਮ, ਅਗਲੀ ਬੀਜਣ ਤੱਕ 10 ਦਿਨ ਨੇ, ਵੱਧ ਤੋਂ ਵੱਧ 12-15 ਨੇ ਕਣਕ ਬੀਜਣ। ਕੀ ਕਰੀਏ 15 ਦਿਨਾਂ 'ਚ ਕੀ ਕਰ ਲਾਂਗੇ ਉਹਦਾ? ਕਹਿੰਦੇ ਨਹੀਂ ਪ੍ਰੇਰਿਤ ਕਰੀਏ ਆਪ। ਮੈਂ ਕਿਹਾ ਜੀ ਕੀ ਮਤਲਬ? आप प्रेरित करिए ना किसानों को, दीवारों पर लिखवाइए, अखबारों में ऐड दीजिए, टीवी पर ये बुलवाइए कि पराली मत जलाओ। ਮੈਂ ਕਿਹਾ ਜੀ ਪਤਾ ਨਹੀਂ, ਮੈਂ ਤਾਂ ਜਦੋਂ ਦੀ ਸੁਰਤ ਸੰਭਾਲੀ ਹੈ ਮੈਂ ਤਾਂ ਇਹੀ ਪੜ੍ਹੀ ਜਾਂਦਾ, ਬੱਸਾਂ ਤੇ ਲਿਖਿਆ ਹੈ ਦੁਲਹਨ ਹੀ ਦਹੇਜ ਹੈ, ਬੱਚੇ ਦੋ ਹੀ ਅੱਛੇ। ਮੈਂ ਕਿਹਾ ਹੋ ਗਏ ਪ੍ਰੇਰਿਤ ਲੋਕ, ਘਟ ਗਈ ਆਬਾਦੀ ਆਪਣੀ, ਦਾਜ ਲੈਣੋਂ ਹਟ ਗਏ। ਪ੍ਰੇਰਿਤ ਪ੍ਰੂਰਤ ਨਹੀਂ ਆਏ ਹੋਣੇ। ਮੈਂ ਕਿਹਾ ਪੈਸੇ ਦਿਓ ਜੇ ਗੱਲ ਨਹੀਂ ਬਾਤ ਨਹੀਂ ਬਸ। ਜਾਂ ਸਾਨੂੰ ਕੋਈ ਫਸਲ ਇਹੋ ਜਿਹੀ ਦੇ ਦਿਓ ਜਿਹਦਾ ਝੋਨੇ ਦੇ ਬਰਾਬਰ ਫਾਇਦਾ ਹੁੰਦਾ ਹੋਵੇ, ਬਸ ਸਿੱਧੀ ਜਿਹੀ ਗੱਲ ਹੈ। ਜੇ ਮੇਰੇ ਕੋਲੇ 8 ਕਿੱਲੇ ਨੇ, ਜੇ ਮੈਥੋਂ ਤੁਸੀਂ 4 ਕਿੱਲੇ ਮੱਕੀ ਦੇ ਬਿਜਾ ਲਏ, 4 ਕਿੱਲੇ ਝੋਨੇ ਦੇ ਬਿਜਵਾ ਲਏ, ਜੀਰੀ ਦੇ, ਜਿੰਨੇ ਮੈਨੂੰ ਜੀਰੀ ਚੋਂ ਬਚਦੇ ਨੇ ਓਨੇ ਮੈਨੂੰ ਮੱਕੀ ਚੋਂ ਬਚਣੇ ਚਾਹੀਦੇ ਆ। ਜੇ ਮੱਕੀ ਚੋਂ ਘੱਟ ਬਚਦੇ ਨੇ ਪੂਰੇ ਕਰ ਦਿਓ ਫਿਰ। ਵੀ ਝੋਨੇ ਚੋਂ 4 ਕਿੱਲਿਆਂ ਚੋਂ ਮੈਨੂੰ ਲੱਖ ਬਚ ਗਿਆ, ਮੱਕੀ ਨਾਲ ਮੈਨੂੰ 80,000 ਬਚਿਆ, ਤੇ ਮੇਰਾ 20,000 ਪੂਰਾ ਕਰ ਦਿਓ। ਜੇ 20,000 ਪੂਰਾ ਨਹੀਂ ਕਰੋਗੇ ਤਾਂ ਫਿਰ ਮੈਂ 8 ਦੇ 8 ਅਗਲੀ ਵਾਰ ਫਿਰ ਝੋਨਾ ਲਾਊਂ। ਜੇ ਕਰ ਦੋਗੇ ਤਾਂ ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ, ਕਿੱਥੇ ਇੰਨਾ ਪਾਣੀ ਹੈ, ਕਿੱਥੇ ਸਪਰੇਆਂ ਨੇ ਇੰਨੀਆਂ, ਅਸੀਂ ਤਾਂ ਆਪ ਖਹਿੜਾ ਛਡਾਉਣ ਨੂੰ ਫਿਰਦੇ ਹਾਂ। ਨਾਲੇ ਚੌਲ ਤਾਂ ਆਪਣੀ ਖੁਰਾਕ ਵੀ ਨਹੀਂ, 10ਵੀਂ ਵਾਲੇ ਦਿਨ ਖੀਰ ਹੀ ਬਣਾਉਂਦੇ ਆ ਮਹੀਨੇ ਬਾਅਦ।
ਅਸੀਂ ਤਾਂ ਮੁਲਕ ਨੂੰ ਦਿੰਨੇ ਆ ਜੀ ਚੌਲ ਇਹ। ਸਾਡਾ ਤਾਂ ਪਾਣੀ ਵੀ ਥੱਲੋਂ ਧਰਤੀ ਚੋਂ ਖਤਮ ਹੋ ਗਿਆ, ਦੱਸੋ ਕੀ ਕਰੀਏ ਅਸੀਂ? ਸੋ ਇਹਦੇ ਵਾਸਤੇ ਮੈਂ ਕਿਹਾ ਸਿਰ ਜੋੜ ਕੇ ਬੈਠੋ, ਐਂ ਗੱਲਾਂ ਪਰਚੇ ਕਰ ਦਿਓ ਜੀ, ਆਹ ਕਰ ਦਿਓ ਜੀ, ਤੀਜੇ ਦਿਨ ਆਰਡਰ ਦੇ ਦਿੰਦੇ ਆ, ਇਹ ਐ ਨਹੀਂ ਹੋਣਾ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ ਕਿ ਆਪਾਂ ਤਾਂ ਪਿੰਡਾਂ ਵਾਲਿਆਂ ਇੱਕ ਦੂਜੇ ਦੀਆਂ ਸਮੱਸਿਆਵਾਂ ਦਾ ਪਤਾ ਹੈ। ਆ ਜਿਹੜੇ ਤੁਸੀਂ ਕਹਿੰਦੇ ਹੋ ਵੀ 35 ਸਾਲ ਬਾਅਦ ਪੈਸੇ ਆਏ ਐ, ਥਾਈਆਂ ਬਣਾਤੀਆਂ ਜਾਂ ਕੋਈ ਟੋਬੇ ਛੱਪੜ, ਮੈਂ ਤਾਂ ਲੱਗਦਾ ਮੀਤ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਹੈਗੀ। ਮਤਲਬ ਉਦੋਂ ਮੰਨਾਂਗੇ ਜਿੱਦੇ ਪਿੰਡਾਂ ਦੇ ਸਕੂਲਾਂ ਚੋਂ ਪੜ੍ਹ ਕੇ ਆਪਣੇ ਮੁੰਡੇ DC ਲੱਗਣ ਲੱਗ ਗਏ, ਜਿੱਦੇ ਅਫਸਰ ਬਣਨ ਲੱਗ ਗਏ, ਉਰੇ ਲਾਇਬ੍ਰੇਰੀਆਂ ਬਣ ਗਈਆਂ, UPSC centre ਖੁੱਲ੍ਹ ਗਏ। ਸਾਨੂੰ ਤਾਂ ਟੋਬਿਆਂ 'ਚ ਹੀ ਲਈ ਫਿਰਦੇ ਹੋਏ ਆ। ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਂਟ ਕੱਟਣ ਨੂੰ ਫਿਰਦੇ ਨੇ, ਸਾਥੋਂ ਬਰਨਾਲੇ ਦੇ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ ਸਾਥੋਂ। 77 ਸਾਲ ਹੋ ਗਏ ਆਜ਼ਾਦ ਹੋਇਆਂ ਨੂੰ। ਮੈਂ ਜਦੋਂ ਨਵਾਂ ਨਵਾਂ MP ਬਣਿਆ 14 ਚ, ਤੁਸੀਂ ਵੀ ਬਣਾਇਆ ਸੀ, ਸੰਗਰੂਰ ਵਾਲੇ ਦਫ਼ਤਰ 'ਚ ਬੈਠਾ ਮੈਂ, ਮੈਂ ਕਿਹਾ ਜੋ ਲੋਕਾਂ ਦੇ ਪੈਸੇ ਨੇ ਲੋਕਾਂ ਨੂੰ ਦਿਆ ਕਰਾਂਗੇ। 15 ਕੁ ਦਿਨ ਹੀ ਹੋਏ ਸੀ, ਉਧਰੋਂ ਲਹਿਰੇ ਗਾਗੇ ਕਨੀ ਹੋਏ ਕਾਈ ਪੰਚਾਇਤ। ਸਤਿ ਸ੍ਰੀ ਅਕਾਲ ਜੀ MP ਸਾਹਿਬ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ, ਵਧਾਈਆਂ ਜੀ, ਵਧਾਈਆਂ ਜੀ, ਵਧਾਈਆਂ। ਗ੍ਰਾਂਟ ਚਾਹੀਦੀ ਹੈ ਜੀ ਪਿੰਡ ਵਾਸਤੇ। ਮੈਂ ਕਿਹਾ ਦੇਵਾਂਗੇ, ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ। 3 ਲੱਖ ਚਾਹੀਦਾ ਜੀ। ਮੈਂ 3 ਲੱਖ ਦੇਵਾਂਗੇ, ਲਿਖ ਕੇ ਦੇ ਦਿਓ ਕਿ ਕੀ ਮਤਾ ਪਾ ਦਿਓ ਕਿ ਕਿਹੜੇ ਕੰਮ ਵਾਸਤੇ ਚਾਹੀਦਾ, ਫਿਰ ਆਪਾਂ ਜਾਰੀ ਕਰ ਦਾਂਗੇ ਪੈਸੇ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕੀ ਗੱਲ, ਤੁਹਾਡੇ ਪਿੰਡ ਦੇ ਮੁਰਦਿਆਂ ਤੇ ਤੁਹਾਨੂੰ ਯਕੀਨ ਨਹੀਂ ਵੀ ਕਿਤੇ ਦੁਬਾਰੇ ਘਰੇ ਨਾ ਆ ਜਾਣ, ਯਾਰ ਮਸਾਂ ਛੱਡ ਕੇ ਆਇਆ। ਮੈਂ ਕਿਹਾ ਯਾਰ ਸਕੂਲ 'ਚ 4 ਕਮਰੇ ਪਾ ਦਿੰਨੇ ਆ, RO ਵਾਲਾ ਪਾਣੀ ਦੇ ਦਿੰਨੇ ਆ, ਬੱਚੇ RO ਵਾਲਾ ਪਾਣੀ ਪੀ ਲੈਣਗੇ, ਫਿਲਟਰਡ ਵਾਟਰ। ਸਕੂਲ 'ਚ ਆਪਾਂ ਉਹ ਦੇ ਦਿੰਨੇ ਆ ਯਾਰ, ਬੈਂਚ ਦੇ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ, ਲਾਇਬ੍ਰੇਰੀ ਬਣਾ ਦਿੰਨੇ ਆ ਤੁਹਾਡੇ ਪਿੰਡ, ਸੜਕ ਬਣਾ ਲਓ ਆਪਦੇ ਪਿੰਡ ਵਾਲੀ। ਉਹ ਮੈਨੂੰ ਕਹਿੰਦੇ ਆ ਜਿਹੜੀਆਂ ਸ਼ਮਸ਼ਾਨ ਘਾਟ ਤੋਂ ਬਿਨਾਂ ਗੱਲਾਂ ਕਹੀਆਂ ਤੁਸੀਂ, ਇਹ ਕੰਮ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਉਹ ਕੰਮ ਹੀ ਇਹ ਨੇ ਅਸਲ 'ਚ, ਕਰ ਸਕਦਾ ਮੈਂ। ਕਹਿੰਦਾ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਦਾ ਜਦੋਂ ਵੀ ਪੈਸੇ ਆਏ ਨਾ ਸ਼ਮਸ਼ਾਨ ਘਾਟ ਨੂੰ ਆਏ ਨੇ। ਲਓ ਦੱਸੋ ਕੀ ਕਰੀਏ, ਇਦੂ ਗਾਹਾਂ ਹੀ ਨਹੀਂ ਵਧਣ ਦਿੱਤੇ ਯਾਰ, ਗਾਹਾਂ ਹੀ ਨਹੀਂ ਵਧਣ ਦਿੱਤੇ ਤੋਂ ਛੱਪੜ ਟੋਬੇ ਸ਼ਮਸ਼ਾਨ ਘਾਟ ਬਸ। ਕਿਉਂਕਿ ਉਹਨਾਂ ਨੂੰ ਪਤਾ ਹੈ ਜਾਣ ਬੁੱਝ ਕੇ ਸਾਡੇ ਬੱਚਿਆਂ ਨੂੰ ਅਨਪੜ੍ਹ ਰੱਖ ਰਹੇ ਨੇ ਉਹਨੂੰ, ਕਿ ਜੇ ਇਹਨਾਂ ਦੇ ਜਵਾਕ ਪੜ੍ਹ ਗਏ ਇਹ ਅਫਸਰ ਬਣ ਜਾਣਗੇ, ਜੇ ਅਫਸਰ ਬਣ ਗਏ ਘਰਾਂ ਦੀਆਂ ਗਰੀਬੀਆਂ ਚੱਕ ਦੇਣਗੇ, ਤੇ ਜੇ ਗਰੀਬੀਆਂ ਚੱਕੀਆਂ ਗਈਆਂ ਫਿਰ ਲੀਡਰਾਂ ਦੇ ਘਰਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ ਹੱਥ ਬੰਨ੍ਹ ਕੇ ਲਾਈਨ ਬੰਨ੍ਹ ਕੇ ਕੌਣ ਖੜੂਗਾ? ਆਹ ਪੰਗਾ। ਹੁਣ ਅਸੀਂ ਸਕੂਲ ਠੀਕ ਕਰਨ ਲੱਗੇ ਹਾਂ। ਹੁਣ ਵੀ ਤਾਂ ਰਿਜ਼ਲਟ ਠੀਕ ਆਉਣ ਲੱਗ ਗਏ ਨਾ ਸਕੂਲਾਂ ਦੇ। ਉਹੀ ਸਕੂਲ ਨੇ ਸਰਕਾਰੀ ਸਕੂਲ, ਉਹੀ ਮਾਸਟਰ ਨੇ। ਪਹਿਲਾਂ ਟੈਂਕੀਆਂ ਤੇ ਚੜ੍ਹੇ ਬੈਠੇ ਸੀ, ਹੁਣ ਸਕੂਲਾਂ 'ਚ ਲਿਆਂਦੇ ਅਸੀਂ ਉਹ।
ਉਹੀ ਸਿਲੇਬਸ ਹੈ, ਹੁਣ ਸਾਡੇ ਬੱਚੇ ਫਸਟ ਆਉਂਦੇ ਆ। ਮੁਹੱਲਾ ਕਲੀਨਿਕ, ਹਸਪਤਾਲ, ਐਕਸਰੇ ਮਸ਼ੀਨਾਂ, ਸਭ ਦਵਾਈਆਂ ਲਿਖਤਾ, ਡੀਸੀਆਂ ਨੂੰ ਵੀ ਕਹਿਤਾ, ਐਸਐਮਓ ਸੀਐਮਓ ਨੂੰ ਕਹਿਤਾ, ਜੋ ਦਵਾਈ ਲਿਖੋਗੇ ਉਸ ਹਸਪਤਾਲ ਚੋਂ ਮਿਲਣੀ ਚਾਹੀਦੀ ਹੈ। ਬਾਹਰੋਂ ਦਵਾਈ ਜੇ ਲਿਖਣੀ ਵੀ ਪੈ ਜੇ ਵੀ ਜਿਹੜੀ ਹਸਪਤਾਲ 'ਚ ਹੈ ਨਹੀਂ, ਡਾਕਟਰ ਆਪ ਲੈ ਕੇ ਆਊਗਾ, ਮਰੀਜ਼ ਨਹੀਂ ਜਾਊਗਾ। ਜਦੋਂ ਹੀ ਬਾਹਰ ਨਿਕਲਦੇ ਆ ਉਦੋਂ ਹੀ ਲੁੱਟੇ ਜਾਂਦੇ ਆ। ਤੇ ਸਾਨੂੰ ਦੱਸ ਦਿਓ ਵੀ ਆਹ ਦਵਾਈ ਹੈ ਨਹੀਂ, ਅਸੀਂ ਅਗਲੇ ਦਿਨ ਭੇਜ ਦਾਂਗੇ ਸਟਾਕ 'ਚ। ਸਾਰਾ ਕੁਝ ਠੀਕ ਹੋਈ ਜਾਂਦਾ। ਬਿਜਲੀ ਦੇ 90% ਬਿੱਲ ਜਿਹੜੇ ਨੇ ਜ਼ੀਰੋ ਆਉਣ ਲੱਗ ਗਏ, 600 ਯੂਨਿਟ ਫ੍ਰੀ ਹੈ। ਖੇਤਾਂ ਵਾਲੀ ਆਉਂਦੀ ਹੈ ਨਾ, ਦਿਨੇ ਆਉਂਦੀ ਹੈ ਨਾ ਨਾਲੇ, ਤੇ ਉਹੀ ਜੈਂਪਰ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਆਉਂਦੀ ਹੈ? ਨੀਅਤ ਸਾਫ਼ ਹੈ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਇਹਨੂੰ ਪਤਾ ਹੀ ਨਹੀਂ ਹੁਣ ਇਹਨਾਂ ਨੂੰ ਵੀ ਕੀ ਹੁੰਦਾ ਇਹ ਬਿਜਲੀ। ਮੈਂ ਅਫਸਰਾਂ ਨੂੰ ਬੁਲਾਇਆ, ਮੈਂ ਕਿਹਾ ਓਏ 8 ਘੰਟੇ ਤੁਸੀਂ ਕਿਵੇਂ ਕਰਤੇ ਯਾਰ ਇਹ ਵੀ 8 ਘੰਟੇ ਬਿਜਲੀ ਦੇਣ ਨਾਲ ਪਾਣੀ ਉਹਦੀ ਜਿਹੜੀ ਫਸਲ ਹੈ ਸਾਰੀ ਰਮ ਜਾਂਦੀ ਹੈ। 7 ਕਿਉਂ ਨਹੀਂ ਕੀਤੇ, 9 ਕਿਉਂ ਨਹੀਂ ਕੀਤੇ? ਕਹਿੰਦੇ ਜੀ ਸੈਕਟਰੀ ਲੈਵਲ 'ਤੇ ਮੀਟਿੰਗ हुई थी, उसमें फैसला किया गया था। ਮੈਂ ਕਦੇ ਨੱਕਾ ਲੈਵਲ ਤੇ ਮੀਟਿੰਗ ਹੋਈ ਹੈ? कहते ये नाका लेवल क्या होता है सर? ਮੈਂ ਕਿਹਾ ਨੱਕਾ, ਨਾਕਾ ਨਹੀਂ ਨੱਕਾ। कहते जी नाका क्या होता है? ਮੈਂ ਕਿਹਾ ਜਿੱਥੋਂ ਪਾਣੀ ਹੈ ਕਿਆਰੇ ਨੂੰ ਮੁੜਦਾ ਹੈ। कहते नहीं वहाँ तो नहीं हुई ਮੀਟਿੰਗ। ਮੈਂ ਕਦੇ ਲੈ ਕੇ ਜਾਊਂਗਾ ਨੱਕਿਆਂ ਤੇ ਲੈ ਕੇ ਜਾਊਂ ਤੁਹਾਨੂੰ। ਮੈਂ ਕਿਹਾ ਯਾਰ ਤੁਸੀਂ 8 ਘੰਟੇ ਦਿੰਦੇ ਹੋ ਬਿਜਲੀ, ਉਹਦੇ ਚੋਂ ਫੇਰ 2 ਘੰਟੇ ਬਾਅਦ ਕੱਟ ਲੈਂਦੇ ਹੋ, ਪੌਣੇ ਘੰਟੇ ਦਾ ਕੱਟ, ਖਾਲ ਮਰ ਜਾਂਦਾ। ਕੌਣ ਮਰ ਜਾਂਦਾ ਸਰ? ਉਹ ਮੈਂ ਕਿਹਾ ਖਾਲ ਮਰ ਜਾਂਦਾ, ਬੰਦਾ ਨਹੀਂ ਮਰਦਾ ਕੋਈ। ਉਸੇ ਕਿਆਰੇ 'ਚ ਹੀ ਦੁਬਾਰੇ ਫੇਰ ਛੱਡਣਾ ਪੈਂਦਾ, ਫੇਰ 2 ਘੰਟਿਆਂ ਬਾਅਦ ਫੇਰ ਅੱਧੇ ਘੰਟੇ ਦਾ ਕੱਟ ਲਾ ਲੈਂਦੇ ਹੋ। ਮੈਂ ਤੁਸੀਂ ਐਂ ਕਰੋ, ਤੁਸੀਂ ਹੁਣ ਕਿੰਨੇ ਘੰਟੇ ਦਿੰਦੇ ਹੋ? ਕਹਿੰਦੇ 8 ਘੰਟੇ। ਮੈਂ ਕਿਹਾ ਜੇ 4 ਦਿਨ ਤੁਸੀਂ 8 ਘੰਟੇ ਦਿਓ ਤਾਂ ਕਿੰਨੇ ਘੰਟੇ? ਕਹਿੰਦੇ 32 ਘੰਟੇ। ਮੈਂ ਕਿਹਾ ਜੇ ਮੈਂ ਤੁਹਾਨੂੰ ਕਹਾਂ ਵੀ 11 ਘੰਟੇ ਦਿਓ ਲਗਾਤਾਰ 3 ਦਿਨ ਤਾਂ ਕਿੰਨੇ ਘੰਟੇ? ਕਹਿੰਦੇ 33 ਘੰਟੇ। ਮੈਂ ਕਿਹਾ ਵੀ ਤੁਸੀਂ ਤਜਰਬਾ ਕਰਕੇ ਦੇਖ ਲਿਓ, ਕਿਸਾਨ ਕਮਲਾ ਨਹੀਂ ਹੈਗਾ ਵੀ ਬਿਜਲੀ ਹੈਗੀ ਹੈ ਪਾਣੀ ਛੱਡੀ ਰੱਖੋ, ਵੱਟਾਂ ਤੋੜ ਲੂ ਆਪਦੀਆਂ, ਉਹ ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ, ਬੰਦ ਕਰ ਦੂਗਾ 9 ਘੰਟਿਆਂ ਬਾਅਦ, 9.5 ਘੰਟਿਆਂ ਬਾਅਦ ਬੰਦ ਕਰ ਦੂਗਾ ਉਹ। ਅਗਲੇ ਦਿਨ ਫੇਰ ਆ ਕੇ ਚਲਾ ਲੂਗਾ, ਫੇਰ ਬੰਦ ਕਰ ਦੂਗਾ, ਫੇਰ ਚਲਾਊਗਾ। 3 ਦਿਨ ਪਾਣੀ ਲਾਊਗਾ ਉਹ, ਉਦੋਂ ਬਾਅਦ 3 ਦਿਨ ਉਹਨੂੰ ਪਾਣੀ ਲਾਉਣ ਦੀ ਲੋੜ ਨਹੀਂ। 6 ਦਿਨ ਹੋ ਗਏ। ਤੁਸੀਂ 6 ਦਿਨਾਂ 'ਚ ਟੁੱਟਵੀਂ ਜਿਹੜੀ ਦਿੰਦੇ ਹੋ, 6 ਦਿਨਾਂ 'ਚ ਕਿੰਨੇ ਘੰਟੇ? ਕਹਿੰਦੇ ਜੀ 48 ਘੰਟੇ। ਮੈਂ ਤੁਸੀਂ 6 ਦਿਨਾਂ 'ਚ 48 ਘੰਟੇ, ਮੈਂ 6 ਦਿਨਾਂ 'ਚ 33 ਘੰਟੇ, ਨਾਲੇ ਤਾਂ 15 ਘੰਟੇ ਤੁਹਾਡੇ ਬਚਣਗੇ ਤੇ ਨਾਲੇ ਉਹ ਖੁਸ਼ ਵੀ ਜਾਂਦੀ ਹੋਈ ਨਹੀਂ ਓਏ, ਜਦੋਂ ਮਰਜ਼ੀ ਸੁੱਚ ਦੱਬ ਲਓ ਮਹਾਰਾਜ ਦੀ ਸਹੁੰ। ਆਹ ਚੀਜ਼ਾਂ ਹੁਣ ਕਿਹਨੂੰ ਪਤਾ ਹੋਊਗਾ ਜੀ? ਜਿਹੜਾ ਆਪ ਨੱਕਿਆਂ 'ਚ ਗਿਆ ਹੋਵੇ। ਇਹ ਤੁਹਾਡੇ ਭਾ ਦਾ ਕੇਵਲ ਢਿੱਲੋਂ ਨੂੰ ਪਤਾ ਹੋਊਗਾ ਇਹ, ਜਾਂ ਇਹ ਕੈਪਟਨ ਅਮਰਿੰਦਰ ਨੂੰ ਪਤਾ ਹੋਊਗਾ ਇਹ? ਉਹਨਾਂ ਨੂੰ ਕੀ ਪਤਾ ਇਹ? ਪੁੱਛ ਲਿਓ ਉਹਨਾਂ ਨੂੰ ਕਦੇ ਸਟਾਰਟਰ ਕੀ ਹੁੰਦਾ। ਉਹਨੂੰ ਇਹ ਨਹੀਂ ਪਤਾ ਵੀ ਲਾਲ ਨਾਲ ਚੱਲਦੀ ਜਾਂ ਹਰੀ ਨਾਲ।
ਉਹਨਾਂ ਨੂੰ ਕੀ ਪਤਾ, ਕਦੇ ਗਏ ਤਾਂ ਹੈ ਨਹੀਂ। ਜਿੱਤ ਗਏ, ਜਿੱਤ ਕੇ ਅੰਦਰੋਂ ਕੁੰਡੇ ਲਾ ਲਏ ਕੈਪਟਨ ਹੋਰਾਂ ਨੇ। ਕੁੰਡੇ ਵੀ ਐਡੇ ਐਡੇ ਨੇ, ਤਿੰਨ ਤਿੰਨ ਬੰਦੇ ਐ ਕੁੰਡਾ ਲਾਉਂਦੇ ਨੇ, ਉਹ ਐਡੇ ਐਡੇ ਦਰਵਾਜ਼ੇ। ਕਹਿੰਦੇ ਲੋਕ ਨਾ ਕਿਤੇ ਆ ਜਾਣ, ਕੁੰਡੇ ਲਾ ਲਓ ਅੰਦਰੋਂ। ਲਾ ਲਏ। 4.75 ਸਾਲਾਂ ਬਾਅਦ ਆਲੇ ਦੁਆਲੇ ਵਾਲਿਆਂ ਨੇ ਕਿਹਾ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਆਉਂਦੀਆਂ ਨੇ, ਕੁੰਡੇ ਖੋਲੀਏ। ਕਹਿੰਦੇ ਖੋਲ ਲਓ। ਕੁੰਡੇ ਖੋਲੇ, ਕੁੰਡੇ ਤਾਂ ਖੋਲੇ, ਦਰਵਾਜ਼ੇ ਨਾ ਖੋਲਣ। ਕਹਿੰਦੇ ਕਿਤੇ ਲੱਕੜ ਨਾ ਫੁੱਲ ਗਈ ਹੋਵੇ, ਖੁੱਲਦੇ ਕਿਉਂ ਨਹੀਂ? ਬਾਅਦ 'ਚ ਪਤਾ ਲੱਗਿਆ ਜੀ ਲੋਕ ਬਾਹਰੋਂ ਲਾ ਗਏ। ਉਹ ਕਹਿੰਦੇ ਅੰਦਰ ਹੀ ਰਹੋ ਹੁਣ ਉੱਥੇ। ਉਹ ਫਿਰਦੇ ਨੇ ਅੰਦਰ ਹੀ ਹੁਣ। ਮੈਂ ਲਾਏ ਨੇ, ਮੈਂ ਲਾਏ ਨੇ, ਮੇਰਾ ਤਾਂ ਨਾਂ ਹੀ ਲੱਗਦਾ ਬਾਈ। ਲਾਏ ਤੁਸੀਂ ਨੇ, ਇਹ ਜਿਹੜੇ ਜਿੰਦੇ ਲਾਏ ਨੇ ਨਾ, ਤੁਸੀਂ ਲਾਏ। ਮੈਂ ਤਾਂ ਵਿਧਾਨ ਸਭਾ 'ਚ ਵੀ ਜਿੰਦਾ ਲੈ ਗਿਆ ਸੀ, ਮੈਂ ਕਿਹਾ ਇਹਨੂੰ ਲਾਓ ਕਾਂਗਰਸੀਆਂ ਨੂੰ ਜਿੰਦੇ, ਇਹਨਾਂ ਨੂੰ। ਤੁਰ ਤੁਰ ਜਾਂਦੇ ਨੇ ਯਾਰ, ਮੈਂ ਕਿਹਾ ਬੋਲ ਕੇ ਤੁਰ ਜਾਂਦੇ ਨੇ, ਅਸੀਂ ਖਾਲੀ ਇੱਥੇ ਬੈਠੇ ਰਹਿੰਦੇ ਹਾਂ। ਸੋ ਵੀਰੋ, ਮੁਲਕ 'ਚ ਕੋਈ ਘਾਟ ਨਹੀਂ, ਪਰਮਾਤਮਾ ਵੱਲੋਂ ਕੋਈ ਘਾਟ ਨਹੀਂ, ਝੋਟੇ ਦੇ ਸਿਰ ਵਰਗੀ ਧਰਤੀ ਹੈ, ਕੌਮ ਮਿਹਨਤੀ ਹੈ, ਪਰ ਘਾਟ ਰਹਿ ਗਈ ਲੀਡਰਾਂ ਵਾਲੇ ਪਾਸਿਓਂ, ਜਿਨ੍ਹਾਂ ਨੂੰ ਅਸੀਂ ਮੂਹਰੇ ਲਾਇਆ, ਉਹਨਾਂ ਨੇ ਸਾਡੇ ਹੱਕ 'ਚ ਨਹੀਂ ਗੱਲ ਕੀਤੀ ਕਦੇ। ਆ ਚੰਨੀ ਹੋਰੀ ਫਿਰਦੇ ਆ, ਪਤਾ ਨਹੀਂ ਚੰਨੀ ਕਹਿੰਦਾ ਕਿ ਕਾਂਗਰਸ ਕੀ ਇਹਦਾ ਨਾਮ, ਆਮ ਆਦਮੀ ਪਾਰਟੀ ਦਾ ਹਰਿੰਦਰ ਆਮ ਆਦਮੀ ਪਾਰਟੀ ਦਾ ਉਮੀਦਵਾਰ ਨਹੀਂ ਹੈਗਾ। ਉਹ ਭਾਈ ਇਹ ਸਾਡੇ ਨਹੀਂ ਚੱਲਦਾ, ਇਹ ਤੁਹਾਡੇ ਚੱਲਦਾ ਹੁੰਦਾ ਕੰਮ ਇਹ ਵੀ ਉਮੀਦਵਾਰ ਹੋਰ ਹੁੰਦਾ, ਹਰਾਉਂਦੇ ਕਿਸੇ ਹੋਰ ਨੂੰ ਨੇ, ਜਿਤਾਉਂਦੇ ਕਿਸੇ ਹੋਰ ਨੂੰ ਨੇ। ਇਹ ਲੱਗੇ ਰਹਿੰਦੇ ਨੇ ਇਹੋ ਜਿਹੇ ਕੰਮਾਂ ਤੇ, ਇਹ ਇੱਕ ਦੂਜੇ ਨੂੰ ਲੱਤਾਂ ਖਿੱਚਣ ਤੇ। ਮੈਂ ਸਾਡਾ ਤਾਂ ਭਾਈ ਪਾਰਟੀ ਵੱਲੋਂ ਜਿਹੜਾ ਡਿਸੀਜਨ ਹੈ, ਸਾਡਾ ਆਫੀਸ਼ੀਅਲ ਕੈਂਡੀਡੇਟ ਪਾਰਟੀ ਵੱਲੋਂ ਚੁਣਿਆ ਜਾਂਦਾ, ਚੋਣ ਨਿਸ਼ਾਨ ਆਪਣਾ ਝਾੜੂ ਹੈ। ਤੜਕੇ ਉੱਠ ਕੇ ਮੂੰਹ ਹੱਥ ਧੋ ਕੇ 20 ਤਰੀਕ ਨੂੰ ਝਾੜੂ ਵਾਲਾ ਚੋਣ ਨਿਸ਼ਾਨ ਦੱਬ ਕੇ ਹੱਥ ਝਾੜ ਕੇ ਆਰਾਮ ਨਾਲ ਹੀ ਆ ਜਿਓ। ਦੂਜੇ ਕਿਸੇ ਚੋਣ ਨਿਸ਼ਾਨ ਵੱਲ ਦੇਖਿਓ ਵੀ ਨਾ, ਨਹੀਂ ਤਾਂ ਚਿੱਟਾ ਮੋਤੀਆ ਵੀ ਉਤਰ ਸਕਦਾ ਅੱਖਾਂ 'ਚ। ਇਹੋ ਜਿਹੇ ਪਾਪੀ ਨੇ ਇਹ, ਇਹੋ ਜਿਹੇ ਪਾਪ ਕੀਤੇ ਇਹਨਾਂ ਨੇ, ਲੋਕ ਲੁੱਟੇ ਹੋਏ ਇਹਨਾਂ ਨੇ। ਬਾਕੀ ਰਹੀ ਗੱਲ 2.5 ਸਾਲਾਂ ਵਾਲੀ, 2.5 ਸਾਲ ਪਹਿਲਾਂ ਵੀ ਤੁਹਾਡੀ ਸਰਕਾਰ ਸੀ, ਤੁਹਾਡਾ MLA ਸੀ, 2.5 ਹੁਣ ਰਹਿ ਗਏ। ਉਦੋਂ ਗਾਹਾਂ ਵਾਲੇ ਵੀ ਪਰਮਾਤਮਾ ਕਿਰਪਾ ਕਰੂਗਾ, ਕੰਮ ਕਰਾਂਗੇ ਤਾਂ ਤੁਸੀਂ ਹੋਰ ਮੌਕਾ ਦੇ ਦੋਗੇ। MP ਵੀ ਤੁਹਾਡਾ ਹੁਣ ਸੰਗਰੂਰ ਵਾਲਾ ਮੇਰੇ ਵਾਲੀ ਥਾਂ ਤੇ ਹੈ, ਉਸੇ ਕੁਰਸੀ ਤੇ ਬਹਿੰਦਾ। ਮੈਂ ਉਹਨੂੰ ਦੱਸਿਆ ਹੋਇਆ ਵੀ ਐਂ ਕਰਨਾ ਹੁੰਦਾ, ਉੱਥੋਂ ਵੀ ਆਉਣਗੇ। ਇੱਧਰਲੇ ਪਾਸਿਓਂ ਮੈਂ ਹੈਗਾ, ਹੁਣ ਹਰਿੰਦਰ ਆ ਜਾਊਗਾ। ਮੰਗਾਂ ਤੁਹਾਡੀਆਂ, ਅਰਜ਼ੀਆਂ ਇਹਨਾਂ ਦੋਨਾਂ ਦੀਆਂ, ਦਸਤਖਤ ਮੇਰੇ। ਮੈਂ ਇੰਨਾ ਵਾਅਦਾ ਕਰ ਸਕਦਾ ਤੁਹਾਡੇ ਨਾਲ।
ਸਰਕਾਰਾਂ ਕੋਲੇ ਕੋਈ ਘਾਟਾ ਨਹੀਂ ਹੁੰਦਾ ਜੀ, ਐਵੇਂ ਮਾਰੀ ਜਾਂਦੇ ਰਹਿੰਦੇ ਆ, ਖਜ਼ਾਨਾ ਖਾਲੀ ਖਜ਼ਾਨਾ। ਮੈਂ ਤਾਂ ਕਦੇ ਕਿਹਾ ਨਹੀਂ, 2.75 ਸਾਲ ਹੋ ਗਏ, ਮੈਂ ਕਦੇ ਕਿਹਾ ਖਜ਼ਾਨਾ ਖਾਲੀ? ਉਹ ਵੀ ਲੜ ਰਿਹਾ ਖਜ਼ਾਨਾ ਖਾਲੀ ਵਾਲਾ। ਗਿੱਦੜਬਾਹੇ ਉੱਥੇ ਉਰਦੂ ਦੇ ਸ਼ੇਰ ਬੋਲੀ ਜਾਂਦਾ, ਲੋਕ ਕਹਿੰਦੇ ਸਮਝ ਹੀ ਨਹੀਂ ਆਉਂਦੀ, ਗੁਰਦਸ਼ੇ ਮਹਿਫਲੇ ਗਰੂਫ। ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ ਕੀ ਕਹਿ ਗਿਆ ਜੀ। ਹੈ ਜੀ, ਹਾਂ, ਚਾਹ ਨਹੀਂ ਮਿਲਦੀ, ਕਹਿੰਦੇ ਖਜ਼ਾਨਾ ਖਾਲੀ। ਹੱਦ ਹੈ ਯਾਰ, ਚਾਹ ਤਾਂ ਆਪਾਂ ਯਾਰ ਹਰੇਕ ਉਹੀ ਜਾਂਦੇ ਆਉਂਦੇ ਨੂੰ ਪੁੱਛ ਲੈਣਾ, ਬਾਈ ਚਾਹ ਦਾ ਕੱਪ, ਬਾਈ ਚਾਹ ਲੈ ਲਾ। ਚਾਹਾਂ ਨਾਲ ਖਜ਼ਾਨੇ ਭਰੋਗੇ ਤੁਸੀਂ? ਸੋ ਇਸ ਕਰਕੇ ਇਹਨਾਂ ਤੇ ਯਕੀਨ ਨਾ ਕਰਿਓ। ਪਹਿਲਾਂ ਉੱਥੋਂ ਗਿੱਦੜਬਾਹਾ ਛੱਡ ਕੇ ਬਠਿੰਡੇ ਆ ਗਿਆ, ਜਦੋਂ ਬਠਿੰਡੇ ਵਾਲਿਆਂ ਨੇ ਚੋਪੜਤਾ, ਫਿਰ ਹੁਣ ਕਹਿੰਦਾ ਮੈਂ ਵਾਪਸ ਆ ਗਿਆ, ਮੈਨੂੰ ਬਨਵਾਸ ਮਿਲ ਗਿਆ ਸੀ। ਉਹ ਕਹਿੰਦੇ ਕਿਹਨੇ ਦਿੱਤਾ ਸੀ? ਤਾਂ ਅਸੀਂ ਕਦੋਂ ਦਿੱਤਾ ਬਨਵਾਸ? ਨਾ ਹੀ ਖਤਮ ਕੀਤਾ, ਜੇ ਤੈਨੂੰ ਮਿਲ ਵੀ ਗਿਆ ਸੀ, ਖਤਮ ਕਦੋਂ ਕੀਤਾ? ਉੱਥੇ ਹੀ ਰਹਿ ਤੂੰ ਹੁਣ। ਹੁਣ ਉਹ ਕਹਿੰਦਾ ਕੋਈ ਪੀਆਰਟੀਸੀ 'ਚ ਰੱਖੂੰ ਮੈਂ, ਫਲਾਨੇ ਨੂੰ ਮੈਂ ਰੇਲਵੇ 'ਚ ਰੱਖ ਲੂੰ, ਫਲਾਨੇ ਨੂੰ ਮੈਂ ਕਿੱਥੋਂ ਰੱਖ ਲਓਗੇ ਤੁਸੀਂ? ਜੇ ਨੀਅਤ ਹੁੰਦੀ, ਜਦੋਂ ਤੁਹਾਡੀਆਂ ਸਰਕਾਰਾਂ ਸੀ, ਜਦੋਂ ਤੁਸੀਂ ਵਿੱਤ ਮੰਤਰੀ ਸੀ, ਤੁਸੀਂ ਉਦੋਂ ਨੌਕਰੀਆਂ ਦੇ ਸਕਦੇ ਸੀ। ਤੁਹਾਨੂੰ ਪਤਾ ਸੀ ਖਜ਼ਾਨੇ 'ਚ ਹੈਗੇ ਨੇ ਪੈਸੇ ਤਨਖਾਹ ਦੇਣ ਜੋਗੇ। 45,000 ਸਰਕਾਰੀ ਨੌਕਰੀਆਂ ਦੇ ਕੇ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਛੋਟਾ ਵੱਡਾ ਭਾਈ ਆ ਤੁਹਾਡੇ ਸਾਹਮਣੇ ਖੜਾ। 45,000 ਤੁਹਾਡੇ ਵੀ ਮਿਲੀਆਂ ਹੋਣੀਆਂ, ਆਲੇ ਦੁਆਲੇ ਮਿਲੀਆਂ ਹੋਣੀਆਂ ਤੁਹਾਡੇ ਪਿੰਡਾਂ 'ਚ ਵੀ, ਕਿਉਂਕਿ ਮੈਂ ਇਹ ਨਹੀਂ ਦੇਖਦਾ ਨਾ ਕੋਈ ਰੁਪਈਆ ਨਾ ਕੋਈ ਸਿਫਾਰਿਸ਼। ਪੜ੍ਹੋ, ਇੱਕ ਘਰ 'ਚ ਦੋ ਦੋ ਨੌਕਰੀਆਂ ਵੀ ਮਿਲੀਆਂ ਹੋਈਆਂ, ਭੈਣ ਤੇ ਭਾਈ ਦੋਨੇ ਪੜ੍ਹ ਲਏ, ਨੰਬਰ ਆ ਗਏ। ਸਰਜੀਤਪੁਰੀ ਕੋਠੇ, ਤਿੰਨ ਭੈਣਾਂ ਨੂੰ ਸਰਜੀਤਪੁਰੀ ਕੋਠਿਆਂ 'ਚ। ਦੱਸੋ, ਇਹ ਤੋਂ ਪਹਿਲਾਂ ਕਦੇ ਮਿਲਦੀ ਸੀ ਐ ਨੌਕਰੀ? ਹੋਰ ਹੋਰ ਕੱਢੂ ਅਜੇ ਨੌਕਰੀਆਂ ਆ। ਹੁਣ ਆਉਣ ਵਾਲੇ ਦਿਨਾਂ 'ਚ ਪੁਲਿਸ ਦੇ ਵਿੱਚ ਰੱਖਣੇ ਮੁੰਡੇ ਕੁੜੀਆਂ। ਤੁਸੀਂ ਦੇਖੋ, 2000 ਸੰਨ 'ਚ 80,000 ਪੁਲਿਸ ਸੀ ਪੰਜਾਬ ਕੋਲੇ, 2024 ਆ ਗਿਆ, ਅੱਜ ਵੀ 80,000। ਕਿੰਨੀ ਪਾਪੂਲੇਸ਼ਨ ਵੱਧ ਗਈ, ਕ੍ਰਾਈਮ ਵੱਧ ਗਿਆ, ਕੋਈ ਦੇਖਦੇ ਹੀ ਨਹੀਂ। ਬਸ ਜਿਹੜੇ ਰਿਟਾਇਰ ਹੁੰਦੇ ਨੇ ਉਹਨੂੰ ਭਰਤੀ ਕਰ ਲੈਂਦੇ ਨੇ ਉਹਨਾਂ ਦੀ ਥਾਂ ਤੇ, ਵਧਾਈ ਨਹੀਂ ਮਤਲਬ ਨਫਰੀ। ਹੁਣ ਪੁਲਿਸ ਨੂੰ ਗੱਡੀਆਂ ਦਿੱਤੀਆਂ ਨਵੀਆਂ, ਤੁਸੀਂ ਦੇਖਦੇ ਹੋਵੋਗੇ ਐਸਐਸਐਫ ਵਾਲੀ ਨਵੀਂ ਜਿਹੜੀਆਂ ਗੱਡੀਆਂ ਸੜਕ ਤੇ ਖੜੀਆਂ ਨੇ, ਰੱਬ ਨਾ ਕਰੇ ਕੋਈ ਦੁਰਘਟਨਾ ਹੋ ਜੇ, ਉਹਦੀ ਚੱਕ ਕੇ ਲੈ ਜਾਂਦੇ ਨੇ। 45% ਮੌਤਾਂ 'ਚ ਕਮੀ ਆ ਗਈ ਸੜਕਾਂ ਤੇ ਜਿਹੜੀਆਂ, 45% ਲੈ ਕੇ ਨਵੀਆਂ ਗੱਡੀਆਂ, ਜਮਾਂ ਨਵੀਆਂ। ਮੈਂ ਕਿਹਾ ਐਸਐਚਓ ਨੂੰ ਦੇਣੀਆਂ ਨੇ, ਡੀਜੀਪੀ ਨੂੰ ਕਿਹਾ।
ਕੀ ਕਰਦੇ ਸੀ? ਵੱਡੇ ਅਫਸਰਾਂ ਨੂੰ ਦੇ ਦਿੰਦੇ ਸੀ। ਉਹ ਉਹਨੂੰ ਥੋੜੀ ਜੀ ਰੱਚੜ ਜੀ ਕਰਕੇ ਉਦੋਂ ਥੱਲੇ ਵਾਲੇ DSP ਨੂੰ ਦੇ ਦਿੰਦੇ ਸੀ, ਉਹ ਹੋਰ ਖਟਾਰਾ ਜੀ ਕਰਕੇ ਉਦੋਂ ਥੱਲੇ ਦੇ ਦਿੰਦੇ ਸੀ। ਜਦੋਂ ਤੱਕ ਵਿਚਾਰੇ SHO ਕੋਲੇ ਪਹੁੰਚਦੀ ਸੀ, ਉਦੋਂ ਤੱਕ ਉਹਦਾ ਮੂਰਲਾ ਜਿਹੜਾ ਉਹ ਹੈ ਬੰਪਰ ਜਿਹਾ, ਉਹ ਕਿਸੇ ਹੋਰ ਮਾਡਲ ਦਾ ਹੁੰਦਾ ਸੀ, ਪਿਛਲਾ ਕਿਸੇ ਹੋਰ ਮਾਡਲ ਦਾ। ਕਈ ਵਾਰੀ ਤਾਂ ਜਿਹਨੂੰ ਫੜਨ ਜਾਣਾ ਉਹਨੂੰ ਕਹਿਣਾ ਪੈਂਦਾ ਸੀ, ਬਾਈ ਧੱਕਾ ਲਾ ਕੇ ਸਟਾਰਟ ਕਰਾਈ, ਤੈਨੂੰ ਫੜਨਾ ਯਾਰ। ਉਹ ਮੈਂ ਕਿਹਾ ਉਹਨਾਂ ਨੂੰ ਦਿਓ ਜਿਨ੍ਹਾਂ ਨੇ ਕੰਮ ਕਰਨਾ ਯਾਰ। ਖੜੀਆਂ ਨੇ ਨਵੀਆਂ ਲੈ, ਹਜੇ ਇਹਨਾਂ ਨੇ ਕਾਗਜ਼ ਵੀ ਨਹੀਂ ਲਾਏ, ਚਾਅ ਚ ਕਹਿੰਦੇ ਨਵੀਆਂ ਮਿਲੀਆਂ ਪਹਿਲੀ ਵਾਰ। ਇਹਨਾਂ ਨੂੰ ਕਿੱਥੇ ਮਿਲਦੇ ਸੀ ਨਵੀਂ ਗੱਡੀ? ਅਫਸਰਾਂ ਨਾਲ ਹੀ ਰਹਿੰਦੀਆਂ ਸੀ, ਵੱਡਿਆਂ ਨਾਲ। ਸੋ ਇਸ ਕਰਕੇ ਲੱਗੇ ਹੋਏ ਆ, ਦਿਲੋਂ ਲੱਗੇ ਹੋਏ ਆ, ਕੋਈ ਪੈਸੇ ਕਮਾਉਣ ਦਾ ਚਾਅ ਨਹੀਂ। ਉਹ ਤਾਂ ਚਾਅ ਨਿਬੇੜ ਤੇ ਤੁਸੀਂ ਸਾਰੇ। ਉਹ ਮੈਨੂੰ ਇੱਕ ਫੋਨ ਆਇਆ, ਮੈਂ ਝਲੂਰ ਸੀਗਾ, ਝਲੂਰ ਉਦੋਂ, ਝਲੂਰ ਤੋਂ ਪਿੰਡ ਪ੍ਰੋਗਰਾਮ ਕਰਕੇ ਕੋਈ ਉਹਨਾਂ ਨੇ ਬੁਲਾਇਆ ਸੀ ਮੈਨੂੰ। ਮੈਂ ਨਿਕਲਿਆ, ਮੈਨੂੰ ਮੇਰੇ ਦੋਸਤ ਦਾ ਫੋਨ ਆਇਆ, ਕਿੱਥੇ ਐ? ਮੈਂ ਕਰਜ਼ੇ ਲਾਹੁੰਦਾ ਫਿਰਦਾ। ਕਹਿੰਦਾ ਵੀ ਕਰਜ਼ੇ ਲਾਹੁੰਦਾ ਫਿਰਦਾ ਮਤਲਬ ਮੈਂ ਸਮਝਿਆ ਨਹੀਂ। ਮੈਂ ਕਿਹਾ ਯਾਰ ਝਲੂਰ ਆਇਆ ਸੀ। ਕਹਿੰਦਾ ਝਲੂਰ ਤੋਂ ਤੂੰ ਕਿੱਥੋਂ ਕਰਜ਼ਾ ਲੈ ਲਿਆ? ਉਹ ਮੈਂ ਕਿਹਾ ਯਾਰ 1998 99 ਚ ਇਹਨਾਂ ਨੇ ਟੂਰਨਾਮੈਂਟ ਤੇ ਮੇਰਾ ਪ੍ਰੋਗਰਾਮ ਕਰਾਇਆ ਸੀ ਕਿਤੇ। ਐ ਲਿਖੀ ਫਿਰਨ, ਕਹਿੰਦੇ ਬਾਈ ਆਹ ਨਾਲੇ ਫੋਟੋਆਂ ਦੇਖ ਲਾ, 1.5 ਲੱਖ ਲਿਆ ਸੀ ਉਦੋਂ, ਕਰ ਕਰਾ ਕੇ ਕਹਿੰਦੇ ਵਿਆਜ ਪਾ ਕੇ ਹੁਣ 12 ਲੱਖ ਬਣਦਾ, ਦੇ ਕੇ ਜਾ ਹੁਣ। ਪਹਿਲਾਂ ਮੈਂ ਪੈਸੇ ਲੈਂਦਾ ਸੀ, ਹੁਣ ਮੈਂ ਪੈਸੇ ਦੇ ਕੇ ਜਾਂਦਾ। ਆਹ ਪ੍ਰੋਗਰਾਮ ਵੀ 3-4 ਕਰੋੜ ਚ ਪਊਗਾ ਮੈਨੂੰ ਇਹ ਹੁਣ। ਝਲੂਰ 12 ਕਰੋੜ ਆ ਗਿਆ। ਫਿਰ ਉਹਨਾਂ ਨੇ ਉਦੋਂ ਕਿਤੇ ਪਾ ਬੈਠੇ ਹਿੱਸਾ ਨਾ ਜੱਗ 'ਚ। ਸੇਖੇ, ਝਲੂਰ, ਆਹ ਰੰਗੀਆਂ, ਸਾਰੇ ਪਿੰਡਾਂ 'ਚ ਮੈਂ ਆਉਂਦੇ ਰਹੇ ਹਾਂ, ਤੁਸੀਂ ਦੇਖਦੇ ਰਹੇ ਹੋ। ਸੋ ਆਪਾਂ ਨੂੰ ਕੀ ਲੋੜ ਹੈ? ਆਪਾਂ ਤਾਂ ਪੈਸੇ ਕਮਾਉਣੇ ਹੁੰਦੇ ਕਮਾ ਲੈਂਦੇ, ਉਧਰੋਂ ਕਮਾ ਲੈਂਦੇ, ਪਰ ਇਹਨਾਂ ਨੂੰ ਕੌਣ ਹਟਾਉਂਦਾ ਫਿਰ? ਇਹੀ ਤਾਂ ਗੱਲ ਹੈ ਨਾ। ਗੁਰੂ ਨਾਨਕ ਦੇਵ ਜੀ ਜੇ ਨਾ ਤੁਰਦੇ, ਸਭ ਕੁਝ ਛੱਡ ਕੇ, ਘਰ-ਬਾਰ ਛੱਡ ਕੇ ਉਦਾਸੀਆਂ ਤੇ ਨਾ ਤੁਰਦੇ, ਫਿਰ ਕਿਰਤ ਕਰੋ ਦਾ ਹੋਕਾ ਕੌਣ ਦਿੰਦਾ? ਨਾਮ ਜਪੋ ਦਾ, ਵੰਡ ਛਕੋ ਦਾ, ਪੰਜਿਆਂ ਨਾਲ ਪਹਾੜ ਕੌਣ ਰੋਕਦਾ? ਮਲਕ ਭਾਗੋ ਤੇ ਭਾਈ ਲਾਲੋ ਦੀਆਂ ਰੋਟੀਆਂ ਚੋਂ ਫਰਕ ਕੌਣ ਕੱਢਦਾ ਫਿਰ? ਇਹ ਤਾਂ ਹਰ ਗੱਲ ਪੈਸੇ ਵਾਸਤੇ ਥੋੜੀ ਹੁੰਦੀ ਹੈ ਯਾਰ, ਲੋਕਾਂ ਵਾਸਤੇ ਵੀ ਤੁਰਨ ਦਾ ਆਪਦਾ ਹੀ ਨਜ਼ਾਰਾ ਹੁੰਦਾ ਹੈ। ਭਗਤ ਸਿੰਘ ਹੋਰੀ 23 ਸਾਲ ਦੀ ਉਮਰ 'ਚ, ਕਰਤਾਰ ਸਿੰਘ ਸਰਾਭਾ 19 ਸਾਲ ਦੀ ਉਮਰ 'ਚ ਫਾਂਸੀ ਚੜ੍ਹ ਗਿਆ। 19 ਸਾਲ ਦੀ ਉਮਰ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ 'ਚ ਪਾਇਲਟ ਦਾ ਕੋਰਸ ਕਰਨ ਗਿਆ ਸੀ, ਜਹਾਜ਼ ਦੇ ਪਾਇਲਟ ਦਾ। ਸਰਾਭਾ ਪਿੰਡ ਆ, ਜਾਣਦੇ ਆਪਾਂ, 350 ਏਕੜ ਪੈਲੀ ਹੈ। ਅੱਜ ਜੇ ਉਹਦੀ ਕੀਮਤ ਪਾਉਣੀ ਹੋਵੇ, ਜ਼ੀਰੋਆਂ ਗਿਣਦੇ ਥੱਕ ਜਾਓਗੇ ਵੀ ਇੰਨੀ ਆ ਕੀਮਤ ਹੈ ਇਹਦੀ। ਇਹੋ ਜਿਹਾ ਕੁਝ ਛੱਡ ਕੇ ਸਾਡੇ ਲਈ ਉਹ ਐਸ ਕੰਮ ਵਾਸਤੇ ਉਹਨਾਂ ਨੇ ਹਾਂ ਫਾਂਸੀ ਦੇ ਰੱਸੇ ਚੁੰਮੇ ਸੀ ਵੀ ਕੇਵਲ ਢਿੱਲੋਂ ਹੋਰੀ ਲੁੱਟਿਆ ਕਰਨਗੇ ਸਾਨੂੰ।
ਕਦੇ ਕਿੱਧਰਲੇ ਪਾਸਿਓਂ, ਕਦੇ ਕਿੱਧਰਲੇ ਪਾਸਿਓਂ। ਹੁਣ ਕਹਿੰਦਾ ਫੁੱਲ ਆ, ਇਹ ਤੋਂ ਪਹਿਲਾਂ ਪੰਜਾ ਹੈ। ਉਹ ਪਬਲਿਕ ਹੈ ਜੀ, ਇਹਨਾਂ ਨੂੰ ਸਾਰਾ ਪਤਾ ਹੈ ਕੌਣ ਫੁੱਲ ਹੈ, ਕੌਣ ਪੰਜੇ ਵਾਲਾ ਹੈ, ਕੌਣ ਕਿੱਥੇ ਵਾਲਾ ਹੈ। ਤੁਸੀਂ ਆਪ ਹੀ ਮਾਲਕ ਹੋ। ਅੱਛਾ, ਨਾ ਤੁਹਾਡਾ ਇਹ ਪਤਾ ਲੱਗੇ ਲੋਕਾਂ ਦਾ ਵੀ ਸਲਾਹ ਕਦੋਂ ਕਰਦੇ ਹੋ ਤੁਸੀਂ, ਵੀ ਮਾਂਜਣਾ ਕਿਹਨੂੰ ਹੈ। ਨਾ ਮੈਂ ਤਾਂ ਨਹੀਂ ਦੇਖੇ ਕਦੇ ਐਂ ਬੈਠੇ ਵੀ ਅੱਜ ਐਂ ਕਰਾਂਗੇ, ਅੱਖਾਂ ਅੱਖਾਂ ਜੀ ਕਿਵੇਂ ਐ, ਠੀਕ ਹੈ, ਫਿਰ ਐਂ ਹਾਂ ਹਾਂ ਹਾਂ, ਚਲੋ ਕੋਈ ਨਾ ਕੋਈ ਤਾਂ ਮਾਂਜਿਆ ਗਿਆ ਲੈ, ਸਹੀ ਹੈ ਨਾ?
ਵਾਹ ਜੀ ਵਾਹ, ਜਿਉਂਦੇ ਵਸਦੇ ਰਹੋ। ਸੋ ਬਹੁਤ ਤੁਹਾਡਾ ਧੰਨਵਾਦ ਹੈ, ਤੁਸੀਂ ਇੰਨਾ ਪਿਆਰ ਦਿੱਤਾ। ਇਸ ਤੋਂ ਵੱਧ ਹੋਰ ਕੀ, ਰੱਬ ਨੂੰ ਥੱਲੇ ਲਾ ਲਈਏ ਹੁਣ? ਇਸ ਤੋਂ ਵੱਧ ਹੋਰ ਕੀ? ਫੁੱਲਾਂ ਨਾਲ ਭਰ ਦਿੰਦੇ ਹੋ, ਪੱਗ ਭਰ ਜਾਂਦੀ ਹੈ, ਗੱਡੀ ਭਰ ਜਾਂਦੀ ਹੈ, ਮਾਵਾਂ ਸਿਰ ਪਲੋਸਦੀਆਂ ਨੇ, ਭੈਣਾਂ ਦੁਆਵਾਂ ਦਿੰਦੀਆਂ, ਮੁੰਡੇ ਮੋਢੇ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ। ਕਿੱਥੇ ਲੀਡਰਾਂ ਨੂੰ ਸੁਣਨ ਆਉਂਦਾ ਅੱਜ ਕੱਲ੍ਹ? ਆ ਇਹਨਾਂ ਨੂੰ, ਆ ਕਾਂਗਰਸੀਆਂ ਨੂੰ, ਆ bjp ਵਾਲਿਆਂ ਨੂੰ, ਇਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਕਦੀ। ਜੇ ਉਂਗਲ ਨਾਲ ਲੈ ਕੇ ਜਾਣ,
ਸ਼ਾਮ ਛੱਲਾ ਤਾਂ ਲਈ ਜਾਂਦੇ ਆ, ਖਾਲੀ ਤਾਂ ਜਾਂਦੇ ਨਹੀਂ ਇਹ।
ਸੋ ਇਸ ਕਰਕੇ ਇਹਨਾਂ ਤੋਂ ਖਹਿੜਾ ਛਡਾ ਲਓ। ਝਾੜੂ ਵਾਲਾ ਬਟਨ ਹੈ। ਆ ਮਾਵਾਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਤਾਂ ਦੱਸਣ ਦੀ ਵੀ ਲੋੜ ਨਹੀਂ ਹੈਗੀ ਵੀ ਆਪਣਾ ਚੋਣ ਨਿਸ਼ਾਨ ਕਿਹੜਾ। ਇਹ ਤਾਂ ਤੜਕੇ ਤੜਕੇ ਹਨੇਰੇ 'ਚ ਵੀ ਭਾਲ ਲੈਂਦੀਆਂ ਨੇ 5 ਵਜੇ ਸਵੇਰੇ
ਵੀ ਕਿੱਥੇ ਜੇ ਪਿਆ। ਤੇ ਤੁਸੀਂ ਬਾਹਲੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਇਹੋ ਜਿਹੇ ਵੇਲੇ ਵੀ ਭਾਲ ਲੈਂਦੀਆਂ ਨੇ ਵੀ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਆ ਉਹ।
ਸੋ ਐਤਕੀ ਸਫਾਈ ਕਰੋ, ਮੈਨੂੰ ਉਮੀਦ ਹੈ ਤੁਸੀਂ ਮਾਣ ਰੱਖੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ। ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਮੈਂ ਲੇਟ ਆ, ਉਹਦੇ ਲਈ ਫੇਰ ਮਾਫੀ ਚਾਹੁੰਦਾ। ਕਿੰਨੇ ਚਿਰ ਤੋਂ ਤੁਸੀਂ ਬੈਠੇ ਹੋ। ਹੌਲੀ ਜਾਇਓ, ਆਰਾਮ ਨਾਲ ਜਾਇਓ। ਮਾਵਾਂ ਭੈਣਾਂ ਨੇ, ਬੱਚੇ ਨੇ, ਬਜ਼ੁਰਗ ਨੇ, ਬੜੀ ਲੋੜ ਹੈ ਤੁਹਾਡੀ ਦੇਸ਼ ਨੂੰ, ਪੰਜਾਬ ਨੂੰ। ਬਹੁਤ ਬਹੁਤ ਧੰਨਵਾਦ, ਤਰੱਕੀਆਂ ਕਰੋ, ਜਿਉਂਦੇ ਵਸਦੇ ਰਹੋ।
ਬਹੁਤ ਮਿਹਰਬਾਨੀ, ਧੰਨਵਾਦ।